ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਹਲਵਾ ਬਣਾ ਕੇ ਤਿਆਰ ਕਰਾਂਗੇ। ਇਹ ਅੱਜ ਆਪਾਂ ਹਲਵਾ ਸੂਜੀ ਨੂੰ ਦੁੱਧ ਦੇ ਵਿੱਚ ਭਿਉਂ ਕੇ ਬਣਾ ਕੇ ਤਿਆਰ ਕਰਾਂਗੇ ਇੱਕ ਅਲੱਗ ਤਰੀਕੇ ਦੇ ਨਾਲ। ਚਲੋ ਜੀ, ਰੈਸਪੀ ਕਰਦੇ ਹਾਂ ਸਟਾਰਟ। ਇੱਥੇ ਮੈਂ ਇੱਕ ਕੌਲੀ ਲੈਤੀ ਹੈ ਜੀ ਸੂਜੀ ਦੀ। ਸੂਜੀ ਮੈਂ ਬਰੀਕ ਵਾਲੀ ਲੈਤੀ ਹੈ। ਜੇ ਤੁਹਾਡੇ ਕੋਲ ਮੋਟੀ ਹੋਈ ਤਾਂ ਤੁਸੀਂ ਗ੍ਰਾਈਂਡਰ ਜਾਰ ਦੇ ਵਿੱਚ ਥੋੜ੍ਹੀ ਜਿਹੀ ਬਰੀਕ ਕਰ ਲਿਓ। ਇੱਥੇ ਇੱਕ ਬਾਉਲ ਲੈ ਲਿਆ, ਬਾਉਲ ਦੇ ਵਿੱਚ ਆਪਾਂ ਸੂਜੀ ਨੂੰ ਪਾ ਲਿਆ ਜੀ। ਸੂਜੀ ਪਾ ਕੇ ਆਪਾਂ ਹੁਣ ਇੱਥੇ ਦੁੱਧ ਪਾਵਾਂਗੇ। ਦੁੱਧ ਆਪਾਂ ਉਸੇ ਕੌਲੀ ਦੇ ਨਾਲ ਨਾਪਿਆ ਜੀ। ਦੋ ਕੌਲੀਆਂ ਦੁੱਧ ਪਾਉਣੀਆਂ ਤੇ ਜੇ ਇੱਕ ਕੌਲੀ ਆਪਾਂ ਸੂਜੀ ਦੀ ਲੈਂਦੇ ਆ ਤਾਂ ਦੋ ਕੌਲੀਆਂ ਦੁੱਧ ਪਾਉਣਾ। ਇਸ ਤਰੀਕੇ ਨਾਲ ਆਪਾਂ ਦੁੱਧ ਨੂੰ ਪਾ ਕੇ ਸੂਜੀ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ ਜੀ। ਸੂਜੀ ਨੂੰ ਹੁਣ ਆਪਾਂ ਮਿਕਸ ਕਰ ਲਾਂਗੇ ਜੀ ਚੰਗੇ ਤਰੀਕੇ ਦੇ ਨਾਲ, ਤਾਂ ਕਿ ਇਹ ਦੁੱਧ ਦੇ ਵਿੱਚ ਚੰਗੇ ਤਰੀਕੇ ਘੁਲ ਜਾਵੇ, ਤਾਂ ਕਿ ਇਹ ਹਲਵਾ ਜਿਹੜਾ ਬਹੁਤ ਵਧੀਆ ਬਣੂਗਾ। ਫਿਰ ਜਦੋਂ ਸੂਜੀ ਦੁੱਧ ਦੇ ਵਿੱਚ ਆਪਾਂ ਚੰਗੇ ਤਰੀਕੇ ਨਾਲ ਘੋਲ ਲਈ ਤੇ ਹੁਣ ਆਪਾਂ ਢੱਕ ਕੇ ਇਹਨੂੰ ਅੱਧੇ ਘੰਟੇ ਲਈ ਰੱਖਾਂਗੇ। ਅੱਧੇ ਘੰਟੇ ਲਈ ਆਪਾਂ ਰੈਸਟ ਤੇ ਰੱਖ ਲਾਂਗੇ। ਹੁਣ ਜੀ ਆਪਾਂ ਇੱਥੇ ਲੈ ਲਈ ਕੜਾਈ। ਕੜਾਈ ਦੇ ਵਿੱਚ ਆਪਾਂ ਉਸੇ ਕੌਲੀ ਦੇ ਨਾਲ ਨਾਪ ਕੇ ਆਪਾਂ ਘਿਓ ਲੈਤਾ ਤੇ ਥੋੜਾ ਜਿਹਾ ਮੈਂ ਦੋ ਕੁ ਚਮਚ ਘਿਓ ਅਲੱਗ ਰੱਖ ਲਿਆ। ਹੁਣ ਜੀ ਆਪਾਂ ਜਿਹੜੇ ਕੱਟੇ ਹੋਏ ਡਰਾਈ ਫਰੂਟ ਪਾਵਾਂਗੇ। ਘਿਓ ਨੂੰ ਆਪਾਂ ਕਰ ਲਿਆ ਗਰਮ। ਤੁਸੀਂ ਕੋਈ ਵੀ ਡਰਾਈ ਫਰੂਟ ਲੈ ਸਕਦੇ ਹੋ। ਇਹਨਾਂ ਨੂੰ ਥੋੜਾ ਜਿਹਾ ਫਰਾਈ ਕਰ ਲਾਂਗੇ। ਥੋੜਾ ਜਿਹਾ ਟਾਈਮ ਹੀ ਕਰਨਾ, ਜ਼ਿਆਦਾ ਫਲੇਮ ਗੈਸ ਦੀ ਜ਼ਿਆਦਾ ਤੇਜ਼ ਨਹੀਂ ਹੋਣੀ ਚਾਹੀਦੀ, ਲੋ ਤੇ ਹੀ ਕਰਨਾ ਆਪਾਂ, ਤਾਂ ਕਿ ਡਰਾਈ ਫਰੂਟ ਆਪਣੇ ਮੱਚ ਸਕਦੇ ਨੇ ਜੇਕਰ ਆਪਾਂ ਗੈਸ ਦੀ ਫਲੇਮ ਨੂੰ ਆਪਾਂ ਜ਼ਿਆਦਾ ਰੱਖਾਂਗੇ। ਹੁਣ ਜੀ ਆਪਾਂ ਇਹਨਾਂ ਨੂੰ ਫਰਾਈ ਕਰ ਲਿਆ ਤੇ ਫਰਾਈ ਕਰਕੇ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਅਲੱਗ ਕੱਢਾਂਗੇ ਤੇ ਥੋੜ੍ਹਾ ਜਿਹਾ ਹਲਕਾ ਜਿਹਾ ਕਲਰ ਇਹਨਾਂ ਦਾ ਚੇਂਜ ਹੋਣਾ ਚਾਹੀਦਾ, ਜ਼ਿਆਦਾ ਕਲਰ ਨਹੀਂ ਚੇਂਜ ਕਰਨਾ, ਨਹੀਂ ਆਪਣੇ ਡਰਾਈ ਫਰੂਟ ਆ ਜਿਹੜੇ ਉਹ ਕੜੱਤਣ ਦੇ ਵਿੱਚ ਆ ਜਾਣਗੇ। ਤੁਸੀਂ ਤੀਹ ਤੋਂ ਚਾਲੀ ਸੈਕਿੰਡ ਲਈ ਇਹਨਾਂ ਨੂੰ ਫਰਾਈ ਕਰ ਲਿਓ, ਜ਼ਿਆਦਾ ਟਾਈਮ ਨਹੀਂ ਕਰਨਾ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਸਾਰੇ ਡਰਾਈ ਫਰੂਟ ਕੱਢ ਲਵਾਂਗੇ। ਇੱਥੇ ਜੀ ਆਪਾਂ ਲੈਤੀ ਹੈ ਜੀ ਚੀਨੀ। ਸ਼ੂਗਰ ਆਪਾਂ ਇੱਕ ਕੌਲੀ ਹੀ ਲੈਤੀ ਹੈ ਨਾਪ ਕੇ, ਜਿਹੜੀ ਕੌਲੀ ਨਾਲ ਆਪਾਂ ਸਾਰਾ ਸਮਾਨ ਨਾਪਿਆ ਉਸੇ ਨਾਲ ਹੀ ਆਪਾਂ ਇਹ ਸ਼ੂਗਰ ਲੈਤੀ ਆ। ਤੇ ਹੁਣ ਸ਼ੂਗਰ ਨੂੰ ਆਪਾਂ ਇਹਦੇ ਵਿੱਚ ਘਿਓ ਦੇ ਵਿੱਚ ਹੁਣ ਮੈਲਟ ਕਰਾਂਗੇ। ਮੈਲਟ ਕਰਕੇ ਇਹਦਾ ਕਲਰ ਜਦੋਂ ਬਰਾਊਨ ਜਿਹਾ ਹੋ ਗਿਆ, ਇਹਨੂੰ ਲਗਾਤਾਰ ਆਪਾਂ ਹਿਲਾਉਂਦੇ ਰਹਿਣਾ ਤੇ ਇਹਨੂੰ ਬਰਾਊਨ ਜਿਹਾ ਜਦੋਂ ਤੱਕ ਹੋ ਜੂ ਉਦੋਂ ਤੱਕ ਆਪਾਂ ਮੈਲਟ ਕਰਨਾ ਤੇ ਖੁਰਚਣੇ ਨੂੰ ਆਪਾਂ ਲਗਾਤਾਰ ਚਲਾਈ ਜਾਣਾ।
ਚੀਨੀ ਛੇਤੀ ਪਿਘਲ ਜਾਂਦੀ ਹੈ, ਬਹੁਤਾ ਟਾਈਮ ਨਹੀਂ ਲੱਗਦਾ। ਇਹਨੂੰ ਉਲਟਾ ਹਲਵਾ ਵੀ ਕਿਹਾ ਜਾਂਦਾ ਕਿਉਂਕਿ ਆਪਾਂ ਉਲਟੇ ਤਰੀਕੇ ਨਾਲ ਬਣਾ ਰਹੇ ਹਾਂ ਤਾਂ ਕਰਕੇ, ਕਿਉਂਕਿ ਨਹੀਂ ਆਪਾਂ ਚੀਨੀ ਬਾਅਦ ਦੇ ਵਿੱਚ ਐਡ ਕਰਦੇ ਤੇ ਆਪਾਂ ਪਹਿਲਾਂ ਐਡ ਕਰ ਰਹੇ ਹਾਂ। ਇਹਦਾ ਟੇਸਟ ਬਹੁਤ ਵਧੀਆ ਹੁੰਦਾ ਤੇ ਉਹ ਹਲਵੇ ਦੇ ਨਾਲੋਂ ਇਹਦਾ ਟੇਸਟ ਜ਼ਿਆਦਾ ਵਧੀਆ ਹੁੰਦਾ। ਦੋਨਾਂ ਦਾ ਟੇਸਟ ਅਲੱਗ-ਅਲੱਗ ਆਉਂਦਾ। ਦੇਖੋ ਇੱਥੇ ਚੀਨੀ ਆਪਣੀ ਮੈਲਟ ਹੋਣੀ ਸ਼ੁਰੂ ਹੋ ਗਈ ਤੇ ਥੋੜ੍ਹੀ ਜਿਹੀ ਰਹਿ ਗਈ। ਇਸ ਤਰੀਕੇ ਨਾਲ ਪਾਪੜੀ ਜਿਹੀ ਬਣ ਰਹੀ ਹੈ ਤੇ ਇਹਦੀ ਚਾਸਨੀ ਜਿਹੀ ਬਣ ਜੂਗੀ ਘਿਓ ਦੇ ਵਿੱਚ। ਖੁਰਚਣੇ ਨੂੰ ਤੁਸੀਂ ਲਗਾਤਾਰ ਹੀ ਚਲਾਉਣਾ। ਤੁਸੀਂ ਦੇਖ ਸਕਦੇ ਹੋ ਚੀਨੀ ਆਪਣੀ ਕਲਰ ਚੇਂਜ ਕਰਨ ਲੱਗ ਗਈ ਤੇ ਕਲਰ ਇਹਦਾ ਹਲਕਾ ਜਿਹਾ ਬਰਾਊਨ ਹੋਣ ਲੱਗ ਗਿਆ। ਜਦੋਂ ਚੀਨੀ ਚੰਗੀ ਤਰੀਕੇ ਨਾਲ ਬਰਾਊਨ ਜਿਹੀ ਹੋ ਗਈ ਤੇ ਸਾਰੀ ਚੀਨੀ ਮੈਲਟ ਹੋ ਗਈ ਤੇ ਉਦੋਂ ਆਪਾਂ ਸੂਜੀ ਵਾਲਾ ਬੈਟਰ ਪਾਵਾਂਗੇ। ਦੇਖੋ ਆਪਣੀ ਚੀਨੀ ਮੈਲਟ ਹੋ ਗਈ ਤੇ ਕਲਰ ਵੀ ਇਹਦਾ ਬਰਾਊਨ ਜਿਹਾ ਹੋ ਗਿਆ। ਹੁਣ ਆਪਾਂ ਜਿਹੜਾ ਸੂਜੀ ਵਾਲਾ ਬੈਟਰ ਰੱਖਿਆ ਹੋਇਆ ਸਾਈਡ ਤੇ ਰੈਸਟ ਤੇ ਰੱਖਿਆ ਸੀ ਜਿਹੜਾ ਆਪਾਂ ਅੱਧਾ ਘੰਟੇ ਲਈ, ਤੇ ਉਹਨੂੰ ਆਪਾਂ ਪਾਵਾਂਗੇ ਹੁਣ। ਤੇ ਹੁਣ ਆਪਾਂ ਚੰਗੇ ਤਰੀਕੇ ਨਾਲ ਹਿਲਾਉਂਦੇ ਰਹਿਣਾ ਤਾਂ ਕਿ ਇਹਦੇ ਵਿੱਚ ਚੀਨੀ ਚੰਗੇ ਤਰੀਕੇ ਨਾਲ ਮਿਕਸ ਹੋ ਜੇ। ਖੁਰਚਣੇ ਨੂੰ ਤੁਸੀਂ ਇੱਕ ਮਿੰਟ ਵੀ ਨਹੀਂ ਰੋਕਣਾ ਤੇ ਚੰਗੇ ਤਰੀਕੇ ਨਾਲ ਚਲਾਉਂਦੇ ਰਹਿਣਾ, ਤਾਂ ਹੀ ਚੀਨੀ ਚੰਗੇ ਤਰੀਕੇ ਨਾਲ ਮੈਲਟ ਹੋਊਗੀ ਤੇ ਹਲਵਾ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੋਊ ਫਿਰ। ਤੇ ਜਿਹੜੀ ਸੂਜੀ ਆਪਣੀ ਉਹ ਚੰਗੇ ਤਰੀਕੇ ਨਾਲ ਪੱਕ ਜੂਗੀ। ਤੇ ਗੈਸ ਦੀ ਫਲੇਮ ਆਪਾਂ ਲੋ ਤੇ ਰੱਖਾਂਗੇ। ਦੇਖੋ ਜੀ, ਇਹ ਪੱਕਣੀ ਸ਼ੁਰੂ ਹੋ ਗਈ ਸੂਜੀ। ਹਲਵਾ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ ਇਸ ਤਰੀਕੇ ਦੇ ਨਾਲ। ਤੇ ਆਪਾਂ ਹਿਲਾਉਂਦੇ ਰਹਿਣਾ ਲਗਾਤਾਰ। ਦੇਖੋ ਆਪਣੀ ਚੀਨੀ ਬਿਲਕੁਲ ਵੀ ਲੱਗ ਨਹੀਂ ਰਹੀ ਤੇ ਉਹਦੇ ਕੋਈ ਪਾਪੜ ਵਗੈਰਾ ਨਹੀਂ ਬਣ ਕੇ ਲੱਗ ਰਿਹਾ ਤੇ ਸਾਰੀ ਚੀਨੀ ਆਪਣੀ ਹਲਵੇ ਦੇ ਵਿੱਚ ਚੰਗੇ ਤਰੀਕੇ ਨਾਲ ਮਿਕਸ ਹੋ ਗਈ।
ਦੇਖੋ, ਹਲਵਾ ਵੀ ਟਾਈਟ ਹੋਣਾ ਸ਼ੁਰੂ ਹੋ ਗਿਆ ਹੁਣ। ਚੰਗੇ ਤਰੀਕੇ ਨਾਲ ਆਪਣੀ ਸੂਜੀ ਪੱਕ ਗਈ ਆ। ਤੁਸੀਂ ਥੋੜੀ ਜਿਹੀ ਅਲੱਗ ਕਰਕੇ ਚੈੱਕ ਵੀ ਕਰਕੇ ਦੇਖ ਸਕਦੇ ਹੋ ਵੀ ਜਦੋਂ ਤੁਸੀਂ ਹਲਵਾ ਬਣਾਓ। ਤੇ ਹੁਣ ਆਪਾਂ ਜਿਹੜੇ ਸਾਈਡ ਤੇ ਰੱਖੇ ਹੋਏ ਡਰਾਈ ਫਰੂਟ ਪਾ ਦਾਂਗੇ, ਜਿਹੜੇ ਆਪਾਂ ਪਹਿਲਾਂ ਫਰਾਈ ਕਰਕੇ ਰੱਖੇ ਸੀ। ਚੰਗੇ ਤਰੀਕੇ ਨਾਲ ਮਿਕਸ ਕਰ ਦਾਂਗੇ। ਜਿਹੜਾ ਆਪਾਂ ਘਿਓ ਰੱਖਿਆ ਸੀ ਉਹ ਵੀ ਪਾ ਦਾਂਗੇ। ਇੱਕ ਚਮਚ ਜਿਹੜਾ ਰੱਖਿਆ ਸੀ ਉਹਨੂੰ ਵੀ ਆਪਾਂ ਐਡ ਕਰ ਦਾਂਗੇ। ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਜ਼ਿਆਦਾ ਘਿਓ ਜਾਂ ਵਧੀਆ ਨਹੀਂ ਲੱਗਦਾ ਉੱਪਰ ਜੇ ਤਿਰਦਾ, ਤੇ ਤੁਸੀਂ ਜ਼ਿਆਦਾ ਪਾ ਸਕਦੇ ਹੋ ਜੇਕਰ ਤੁਹਾਨੂੰ ਵਧੀਆ ਲੱਗਦਾ। ਨਹੀਂ, ਇਸੇ ਤਰੀਕੇ ਨਾਲ ਵੀ ਬਹੁਤ ਵਧੀਆ ਲੱਗਦੀ ਆ। ਪ੍ਰਸ਼ਾਦ ਕਹਿ ਲਓ ਆਪਾਂ, ਹਲਵਾ ਕਹਿ ਲਓ, ਬਹੁਤ ਵਧੀਆ ਟੇਸਟ ਆਉਂਦਾ। ਤੁਸੀਂ ਇਹਦੇ ਵਿੱਚ ਕੇਸ ਕੇਸਰ ਵੀ ਪਾ ਸਕਦੇ ਹੋ, ਉਹਦੇ ਨਾਲ ਥੋੜਾ ਜਿਹਾ ਕਲਰ ਚੇਂਜ ਹੋ ਜੂ ਤੇ ਹਲਵੇ ਦਾ ਕਲਰ ਵਧੀਆ ਲੱਗਣ ਲੱਗ ਜੂ ਜੇ ਤੁਸੀਂ ਪਾਉਣਾ ਚਾਹੁੰਦੇ ਹੋ। ਜੇਕਰ ਤੁਹਾਨੂੰ ਪਸੰਦ ਨਹੀਂ, ਸਕਿਪ ਵੀ ਕਰ ਸਕਦੇ ਹੋ ਜਾਂ ਕੋਈ ਵੀ ਫੂਡ ਕਲਰ ਪਾ ਸਕਦੇ ਹੋ, ਯੈਲੋ ਵਾਲਾ ਫੂਡ ਕਲਰ ਵੀ ਪਾ ਸਕਦੇ ਹੋ, ਨਹੀਂ ਤੁਸੀਂ ਬਿਨਾਂ ਕਲਰ ਤੋਂ ਵੀ ਬਣਾ ਸਕਦੇ ਹੋ। ਇੱਥੇ ਆਪਾਂ ਇੱਕ ਪਲੇਟ ਦੇ ਵਿੱਚ ਸਰਵ ਕਰਾਂਗੇ। ਹਲਵਾ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਤੁਸੀਂ ਕਾਲੇ ਚਨੇ ਦੀ ਦਾਲ ਨਾਲ ਖਾ ਸਕਦੇ ਹੋ, ਸੁੱਕੀ ਸਬਜ਼ੀ ਬਣਾ ਕੇ, ਤੇ ਇਹ ਹਲਵੇ ਨੂੰ ਤੁਸੀਂ ਪੂਰੀ ਨਾਲ ਵੀ ਖਾ ਸਕਦੇ ਹੋ, ਬਹੁਤ ਟੇਸਟੀ ਲੱਗਦਾ। ਤੇ ਤੁਸੀਂ ਇਕੱਲਾ ਵੀ ਖਾ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ।